ਮੁਜੀ ਤੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜੈਰਲੀ ਸ਼ਰਾਬ ਕਰਨ ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਚੂਜ ਰਹੇ ਹੈ ਕਿਉਂਕਿ ਇਹ ਜੈਰਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋਊਗਾ ਜਾਂ ਆਪਣੀ ਅੱਖਾਂ ਦੀ ਰੋਸ਼ਨੀ ਗਵਾਣਗੇ ਕਿਉਂਕਿ ਪਹਿਲਾਂ ਪਿਛਲੇ ਸਾਲ ਵੀ ਸੰਗਰੂਰ ਦੇ ਅੰਦਰ ਆਈ ਹੋਇਆ ਸੀ ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖਾਂ ਨੇ ਹੋਗੇ ਸੀ ਇੱਕ ਵਾਰ ਫੇਰ ਉਹ ਹੀ ਘਟਨਾ ਹੋ ਰਹੀ ਹੈ ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਨੂੰ ਦੇਈਏ ਕਿਨੂੰ ਜਾ ਕੇ ਅਸੀਂ ਕੋਹਾਰ ਕਰੀਏ ਕਹਿੰਦੇ ਨੇ ਸਈਆਂ ਬਏ ਕੁਤਵਾਲ ਤੋਂ ਫਿਰ ਡਰਕਾਏਗਾ ਜਿਹੜੇ ਲੋਕ ਹੈ ਜੇ ਪੰਜਾਬ ਸਰਕਾਰ ਚਲਾ ਰਹੇ ਹੈ ਪਹਿਲਾਂ ਦਿੱਲੀੋਂ ਚਲਾਉਂਦੇ ਸੀ ਹੁਣ ਇੱਥੇ ਆ ਕੇ ਬਹਿ ਗਏ ਸ਼ਰਾਬ ਦੇ ਘੁਟਾਲੇ ਦੇ ਅੰਦਰ ਡੇਢ ਡੇਢ ਸਾਲ ਦੋ ਦੋ ਸਾਲ ਜੇਲਾ ਕਟਕਿਆਂ ਵਾਲੇ ਚਾਹੇ ਸੁਸੋਦੀਆ ਜੀ ਸੀਗੇ ਡਿਪਟੀ ਚੀਫ ਮਿਨਿਸਟਰ ਦਿੱਲੀ ਦੇ ਚਾਹੇ ਗੁਪਤਾ ਜੀ ਸੀ ਇਹ ਤਾਂ ਨੇ ਮੰਤਰੀ ਸੀਗੇ ਚਾਹੇ ਇਹਨਾਂ ਦੇ ਬਾਕੀ ਕੋਈ ਮੰਤਰੀ ਸੰਤਰੀ ਹੈ ਕੇਜਰੀਵਾਲ ਸਾਹਿਬ ਵੀ ਇੱਥੇ ਬੈਠੇ ਰਹਿੰਦੇ ਆ ਉਹ ਵੀ ਅੰਦਰ ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ ਸ਼ਰਾਬ ਵਾਲੇ ਤਾਂ ਘੁਟਲੇ ਚ ਇੱਥੇ ਜਾ ਕੇ ਆਏ ਦਿੱਲੀ ਸਰਕਾਰ ਇਹਨਾਂ ਤੋਂ ਖੋਲੀ ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਆ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਿਆ ਪੰਜਾਬ ਨਾਲ ਵਾਸਤੇ ਤੇ ਉਹਨੂੰ ਲੁੱਟਣ ਖਸੁਰਡਸਨ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ ਭਗਵੰਤ ਮਾਨ ਜੀ ਦਾ ਇਹਦੇ ਚ ਮੈਂ ਨਹੀਂ ਸਮਝਦਾ ਕੋਈ ਜ਼ਿਆਦਾ ਲੰਮਾ ਐਵੇਂ ਨਾ ਇੱਥੇ ਗੇੜੇ ਜੇ ਕੱਟਦੇ ਫਿਰਨ ਭਗਵੰਤ ਮਾਨ ਜੀ ਤੇ ਕੱਟ ਪੁਤਲੀ ਹੈ ਸਰਕਾਰ ਤਾਂ ਕਿਸੇ ਸੋਧ ਸੋਧਿਆ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਦੋਸਤਾਂ ਉਹਨਾਂ ਨੂੰ ਐਸਾ ਉਹਨਾਂ ਦੀ ਸ਼ੈਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਸੂਦੀਆ ਸਾਹਿਬ ਮੇਰਾ ਤੁਹਾਨੂੰ ਸਵਾਲ ਹੈ ਆ ਜਿਹੜਾ ਤੁਸੀਂ ਚਿੱਟੇ ਦੇ ਮਗਰ ਪਈ ਉਹ ਜਿਹੜੀ ਗੁਲਾਬੀ ਰੰਗ ਵਾਲੀ ਸ਼ਰਾਬ ਹੈ ਆ ਆ ਨਸ਼ਾ ਹੀ ਨਹੀਂ ਕਿੰਨੀਆਂ ਵਧਾਤੀਆਂ ਤੁਸੀਂ 23 24 ਦੇ ਅੰਦਰ ਜਦੋਂ ਸਰਕਾਰ ਬਣੀ ਹੈ ਇਹਨਾਂ ਦੀ 40 ਲੱਖ ਬੇਟੀਆਂ ਵਿਕਦੀਆਂ ਸੀਗੀਆਂ ਇੱਕ ਪੇਟੀ ਜੰਦਰ ਜਿਹੜੇ ਕੋਈ ਮਾਤੜ ਮੇਰ ਵਰਗੇ ਨਹੀਂ ਪੀਣ ਵਾਲਾ ਇਹਨਾਂ ਨੂੰ ਮੈਂ ਦੱਸ ਦਿਆਂ 12 ਬੋਤਲ ਹੁੰਦੀ ਹੈ 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ ਤੇ ਐਤਕੀ ਆ ਜਿਹੜਾ ਸਾਲ ਗਿਆ 24 25 ਫਾਈਨੈਂਸ਼ੀਅਲ ਇਅਰ ਇਦੇ ਅੰਦਰ 95 ਲੱਖ ਭੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ ਚ ਵਿਕੀਆਂ। ਅਵੇਂ ਨਹੀਂ ਕਹਿ ਰਹੇ ਕਿ 6.5 ਹਜ਼ਾਰ ਕਰੋੜ ਦਾ ਸੱਡਾ ਮੁਨਾਫਾ ਸੀਗਾ ਕੀ 11 ਹਜ਼ਾਰ ਕਰੋੜ ਕਰ ਲਾਂਗੇ। ਸਰਕਾਰ ਦੇ ਮੁਨਾਫੇ ਦੇ ਨਾਲ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਬ ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਦਿੱਲੀ ਦੇ ਲੋਕਾਂ ਨੇ ਖੋਹ ਲਈ। ਹੁਣ ਇਹਨਾਂ ਕੋਲ ਲੈ ਦੇ ਕੇ ਆ ਪੰਜਾਬ ਵਿੱਚ ਇਹ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਹੈ। ਇਹਨੂੰ ਕਹਿੰਦੇ ਨੇ ਖੁਰਚ-ਖੁਰਚ ਕੇ ਲੈ ਜਾਾਂਗੇ। ਗਰੀਬ ਦੀ ਮੌਤਾਂ ਗਰੀਬ ਨਹੀਂ ਹੋਣੀ ਹੈ ਕਿਉਂਕਿ ਇਹਨਾਂ ਨੂੰ ਆ ਪੈਸੇ ਇਕੱਠੇ ਕਰਨ ਵਾਸਤੇ 11 ਕਰੋੜ ਇਕੱਠੇ ਕਰਨ ਵਾਸਤੇ ਇੱਕ 카ਰਟਲ ਬਣਾਤਾ ਇੱਕ ਇਹਨਾਂ ਦਾ ਗਰੋ ਬਣਾਤਾ ਠੇਕੇਦਾਰਾਂ ਦਾ ਉਹ ਠੇਕੇਦਾਰ ਮਾਂਜੀ ਜਾਂਦੇ ਇਹ ਉਹੀ ਠੇਕੇਦਾਰ ਆ ਸਾਥੀਓ ਯਾਦ ਕਰਿਓ ਅੰਮ੍ਰਿਤਸਰ ਦੇ ਅੰਦਰ ਇੱਕ ਕੋਈ ਵਿਚਾਰਾ ਐਨ ਆਰ ਆਈ ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਆਲਾ ਨਾਲ ਤਾਂ ਉਹਦੇ ਉੱਥੇ ਉੱਥੇ ਗੋਲੀਆਂ ਚਲਾਈਆਂ ਨਾਲ ਉਹਨਾਂ ਨੂੰ ਕੁੱਟਿਆ ਨਾਲ ਮਾਫੀ ਮੰਗਵਾਈ ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ ਆ ਠੇਕੇਦਾਰ ਹੋਰ ਨਹੀਂ ਐੱਚੇ ਤੁਰੇ ਫਿਰਦੇ ਕਿਉਂਕਿ ਸਰਕਾਰ ਦਾ ਸੁਰੱਖਿਸ਼ਨ ਉਹਨਾਂ ਦੇ ਉੱਤੇ ਹੈ ਆ ਪੈਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ ਭਗਵੰਤ ਮਾਨ ਜੀ ਕਹਿੰਦੇ ਆ ਆ ਮੌਤਾ ਨਹੀਂ ਹੋਈਆਂ ਕਤਲ ਹੋਈ ਹੈ ਭਗਵੰਤ ਮਾਨ ਜੀ ਕਤਲ ਕਰਨ ਵਾਲੇ ਤੇ ਕਰੋ ਸਰਕਾਰ ਦੇ ਤੁਹਾਡੇ ਤੋਂ ਨਹੀਂ ਹੋਣੀ ਨਾ ਹੀ ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ ਤੁਹਾਡੇ ਖਿਲਾਫ ਜਿਹਨਾਂ ਨੂੰ ਲੋਕਾਂ ਨੇ ਆ ਪੋਜੀਸ਼ਨ ਬਣਾਈ ਸੀ ਕਾਂਗਰਸ ਵਾਲੇ ਦੇ ਗੋਡੇ ਟੇਕੀ ਬੈਠੇ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਗੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡ ਜਾਂਦੇ ਆ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ ਇਸ ਕਰਕੇ ਆ ਜਿਹੜੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂ ਹੀ ਸਾਹ ਅਸੀਂ ਗਵਰਨਰ ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਵੀ ਆ ਜਿਹੜੇ ਦਿੱਲੀੋਂ ਇੱਥੇ ਬੈਠੇ ਇਹਨਾਂ ਦੀ ਜਾਂਚ ਕਰਵਾਓ ਜਿਹੜਿਆ ਠੇਕੇਦਾਰ ਇੱਥੇ ਕੋਈ ਅੰਦਰ ਬੈਠਾ ਹੈ ਜੇਲ੍ਹ ਦੇ ਅੰਦਰ ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ ਇਹਨਾਂ ਸਾਰਿਆਂ ਦੀ ਜਾਂਚ ਕਰੋ ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ ਨੇ ਤਾਂ ਕੋਠੀਆਂ ਖਾਲੀ ਕਰਾਓ ਦਿੱਲੀ ਵਾਲੇ ਤੋਂ ਇੱਥੇ ਇਹਨਾਂ ਦੀ ਜਾਂਚ ਕਰੋ ਇੱਥੇ ਕਰੀ ਗਈ ਜਾਂਦੀ ਕਿਸ ਕਿਸ ਅਥਾਰਟੀ ਨਾਲ ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਇਹਨਾਂ ਕੋਲ ਜੀ ਸਰਕਾਰ ਦੀ ਮੀਟਿੰਗਾਂ ਆ ਲੈ ਜਾਂਦੇ ਆ ਉੱਥੇ ਪਾਲਿਸੀ ਬਣਾਈ ਢੇਢੇ ਢੱਡ ਸਾਲ ਕੱਟ ਕੇ ਆਏ ਮੈਂ ਕਹਿੰਦਾ ਜੀ ਇੱਥੇ ਆ ਪਾਲਿਸੀ ਸ਼ਰਾਬਲੇ ਇਹਨਾਂ ਨੇ ਲਾਗੂ ਕੀਤੀ ਹੈ ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪਿਆ ਕੇ ਮਹਿੰਗੀ ਕਰਤੀ ਆ ਜਿਹੜੀ ਹੈ ਇਹਨਾਂ ਨੂੰ ਵਿਚਾਰਿਆਂ ਨੂੰ ਮਰੀ ਜਾਂਦੇ ਹੋ ਸੋ ਇਸ ਮਸਲੇ ਨੂੰ ਚੱਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ ਜਾਗਰੂਕ ਹੋਣਾ ਪਊਗਾ ਸਾਬ ਸੁੱਤਿਆਂ ਦੇ ਤੇ ਕੱਟੇ ਜਾਂਦੇ ਫਿਰ ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ ਬੀਜਪੀ ਆਪਣੀ ਜ਼ਿੰਮੇਵਾਰੀ ਨਿਭਾਊਗੀ ਜਿਹੜਾ ਵੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਵੀ ਇਹ ਦਿੱਲੀੋਂ ਆ ਕੇ ਇੱਥੇ ਲੁੱਟੀ ਜਾਂਦੇ ਐ ਪੰਜਾਬ ਨੂੰ ਬਦਨਾਮ ਕਰ ਰਹੇ ਐ ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀ ਐ ਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਇਕਜੁੱਟ ਹੋਣਾ ਪਊਗਾ ਆਓ ਸਾਰੇ ਇਕੱਠੇ ਹੋ ਕੇ ਇਸ ਤੋਂ ਆਪਣਾ ਖਿਹੜਾ ਚੜਾਈਏ